ਕਿਵੇਂ ਪਾਈ ਪਿਆ ਹੋਇਆ ਇਹਨੂੰ ਨਾਲ?
ਇਹ ਫੜੀ ਆ, ਇਹ ਉਹ ਉੱਧਰ ਜਾਂਦੀ ਹੈ।
ਮਿੱਲਾ ਤਾਂ ਐਂ ਪਾਈ ਪਿਆ ਜਿਵੇਂ ਦੇਖੀ ਪਿਆਰ ਨਾਲ ਆਪੇ ਹੈਲਦੀ ਨਹੀਂ, ਜਮੇ ਨਹੀਂ ਹੈਲਦੀ।
ਨਹੀਂ, ਜਮੇ ਨਹੀਂ। ਗਜਾਈ ਗਜਾਈ ਸੀ।
ਸਿਆਣੀ ਆ ਬੱਚੀ। ਅੱਜ ਦੀ ਵੀਡੀਓ ਵਿੱਚ ਆਪਾਂ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਇਹ ਆ ਮਾਰਵਾੜੀ ਦੋਸਤੋ। ਸੱਠ ਇੰਚ ਵਾਂਗੂ ਹਾਈਟ ਆ, ਦੋ ਪੈਰ ਚਿੱਟੇ, ਮੱਥੇ ਪਟਾ, ਲੈਂਥ ਲੁੰਥ ਚੈੱਕ ਕਰ ਸਕਦੇ ਆ, ਗਰਦਨ ਲੰਮੀ ਆ, ਕੰਨਾਂ ਦੀ ਚੰਗੀ ਆ, ਮਾਰਕੇ ਵਾਲੇ ਪਾਸਿਓਂ ਵੀ ਸਹੀ ਆ ਤੇ ਅੰਦਰ ਦੀ ਵੀ ਸਾਫ਼ ਆ। ਕੋ ਆਪਣਾ ਫਾਰਮ ਦੀ ਸਾਰਿਆਂ ਤੋਂ ਸਸਤੀ, ਲੱਖੋਂ ਥੱਲੇ ਆਈਡੀਆ ਵੀ ਦੇਤਾ, ਲੱਖੋਂ ਹਜ਼ਾਰ ਦੋ ਹਜ਼ਾਰ ਥੱਲੇ ਨਹੀਂ, ਦਸ ਹਜ਼ਾਰ ਤੋਂ ਥੱਲੇ ਆ, ਤੁਹਾਨੂੰ ਇੰਨਾ ਵੀ ਆਈਡੀਆ ਦੇਤਾ। ਸੋ ਜਾਨਵਰ ਦੋਸਤੋ ਸਾਰੇ ਮੋਟੇ ਮੋਟੇ ਦਿਖਾਤੇ, ਦੋ ਚਾਰ ਜਾਨਵਰ ਲੈ ਵੀ ਖੜੇ, ਉਹ ਵੀ ਆ ਜਾਣੇ ਆ। ਤੇ ਜਾਨਵਰ ਆਪਣੇ ਕਿਵੇਂ ਪਾਈ ਪਿਆ ਹੋਇਆ ਇਹਨੂੰ ਨਾਲ?
ਇਹ ਫੜੀ ਆ, ਇਹ ਉਹ ਉੱਧਰ ਜਾਂਦੀ ਹੈ।
ਮਿੱਲਾ ਤਾਂ ਐਂ ਪਾਈ ਪਿਆ ਜਿਵੇਂ ਦੇਖੀ ਪਿਆਰ ਨਾਲ ਆਪੇ ਹੈਲਦੀ ਨਹੀਂ, ਜਮੇ ਨਹੀਂ ਹੈਲਦੀ।
ਨਹੀਂ, ਜਮੇ ਨਹੀਂ। ਗਜਾਈ ਗਜਾਈ ਸੀ।
ਸਿਆਣੀ ਆ ਬੱਚੀ। ਲੈ ਦੇਖ, ਲਾਤੀ ਨਜ਼ਰ।
ਹਾਲਾਤ
ਉਹ ਨਾ ਨਾ ਧੌਣ ਨਾ ਫੜਾਂ,
ਉਧਰ ਨਹੀਂ ਤੈਨੂੰ ਜਾਣ,
ਗਗਨੇ ਨੇ ਨਜ਼ਰ ਲਾਤੀ ਅਸਲ ਵਿੱਚ।
ਉਧਰ ਨਹੀਂ ਤੈਨੂੰ ਜਾਣ ਦੇਣਾ। ਚਲ ਗਏ।
ਲਿਆ ਹੁਣ ਆ ਵੱਜੇ ਨਾ ਟਰਾਲੀ ਟਰੂਲੀ ਚ।
ਹਾਂਜੀ, ਖਰੀਦਾ ਜਾ ਆਈਡੀਆ।
ਸਵਾਗਤ ਆ ਦੋਸਤੋ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੇ ਬਲੌਗ 'ਚ ਜਾਨਵਰ ਦਿਖਾਉਂਦੇ ਹਾਂ ਆਪਾਂ, ਮੋਟੇ ਮੋਟੀ ਰਿਵਿਊ ਜੇ ਦੇਣਾ, ਬਾਹਲੀ ਲੰਬੀ ਨਹੀਂ ਆਪਾਂ ਵੀਡੀਓ ਕਰਦੇ, ਤੇ ਜਾਨਵਰ ਦਿਖਾ ਦਿੰਦੇ ਹਾਂ ਤੁਹਾਨੂੰ ਦੋਸਤੋ। ਪਹਿਲਾਂ ਤਾਂ ਬਸ਼ੀਰੀ ਢਾਈ ਸਾਲ ਦੀ, ਦੋ ਦੰਦ ਹਜੇ ਪ੍ਰੋਪਰ ਹੋਈ ਨਹੀਂ, ਤੇ ਨੀਲੀ ਆ, ਮਜਨੂ ਘੋੜੇ ਦੀ ਆ ਗਾਰੰਟੀ ਨਾ, ਤੇ ਇਕਾਹਠ ਇੰਚ ਇਹਦੀ ਹਾਈਟ ਆ। ਬੰਨਿਆ ਜਾਨਵਰ ਦਿੱਖ ਨਹੀਂ ਦਿੰਦਾ ਬਾਹਰ ਕੱਢੇ, ਤੇ ਗਰਦਨ ਵੀ ਬਹੁਤ ਲੰਮੀ ਆ ਤੇ ਹਾਈਟ ਵੀ ਚੰਗੀ ਹੈ। ਤੇ ਚੈਂਪੀਅਨ ਦਿਲਰਾਜ ਜੋ ਸੁਖਵੀਰ ਜੱਸੜ ਜੀ ਕੋਲ ਆ ਲੁਧਿਆਣੇ ਫਤਿਹ ਸਟੱਡ ਫਾਰਮ 'ਚ, ਉਹਦਾ ਬੱਚਾ ਜੀ। ਮੱਥੇ ਬਲੇਜ ਆ, ਮਗਰਲੇ ਦੋ ਪੈਰ ਬਲੈਕ ਆ। ਤੇ ਇਹ ਆਪਣਾ ਗੁਰਦਿੱਤਾ ਖੜਾ, ਦੋ ਕੁ ਸਾਲ ਦਾ ਹੋ ਗਿਆ ਜੀ, ਪੱਚੀ ਛੱਬੀ ਮਹੀਨਿਆਂ ਦਾ, ਤੇ ਪੈਂਹਠ ਪਲੱਸ ਹਾਈਟ ਹੋ ਗਈ। ਤੇ ਨੰਬਰ ਕਰ ਲਿਆ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਇੱਕ ਮੋਟੀ ਮੋਟੀ ਰਿਵਿਊ ਦੇ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਆ ਜਾਨਵਰ। ਆਹ ਨਵਰਤਨ ਦਾ ਵਛੇਰਾ ਖੜਾ ਜੀ, ਸਵਾਰੀ ਵਾਲਾ ਕੋਈ ਸੱਜਣ ਬਰੀਡਿੰਗ ਵਾਸਤੇ ਵਰਤਣਾ ਚਾਹੁੰਦਾ ਹੋਵੇ ਤਾਂ ਇਹ ਦੇਖ ਲਿਓ। ਤੇ ਆਵਲਾ ਘੋੜੀ ਖੜੀ ਹੈ ਜੀ, ਹੈਵੀ ਬੋਨ ਦੀ ਆ, ਹੱਡ ਪੈਰ ਖੁੱਲੇ ਦੀ ਤੇ ਭਾਰੀ ਭੂਰੀ ਬਹੁਤ ਆ। ਤੇ ਇਹ ਵਛੇਰੀ ਤਿੰਨ ਕੁ ਸਾਲ ਦੀ ਖੜੀ ਹੈ ਜੀ, ਇਹ ਵੀ ਮੇਟ ਹੋਈ ਹੋਈ ਆ, ਸੱਠ ਪਲੱਸ ਇਹਦੀ ਹਾਈਟ ਆ, ਕਮੈਤ ਰੰਗ ਆ, ਸਿਰਫ ਮੱਥੇ ਫੁੱਲ ਆ, ਰੰਗ ਬਹੁਤ ਪੱਕਾ, ਲੱਤਾਂ ਲੁੱਤਾਂ ਕਾਲੀਆਂ ਇਹਦੀਆਂ ਪੂਰੀ ਤਰ੍ਹਾਂ। ਤੇ ਸੰਜਾਫ ਵਛੇਰੀ ਖੜੀ ਹੈ ਤਿੰਨ ਕੁ ਸਾਲ ਦੀ, ਇਹ ਵੀ ਜੈਰਾਜ ਤੋਂ ਗੱਭਣ ਜੀ।
ਨੀਲੀ ਆ, ਬਾਡੀ ਬੁੱਡੀ ਬਹੁਤ ਆ ਤੇ ਤੁਰਦੀ ਬਹੁਤ ਆ, ਹਜੇ ਨਵੀਂ ਉਮਰ ਦੀ। ਗਰਦਨ ਦਾ ਦੇਖੋ ਤੁਸੀਂ ਸਟਰਕਚਰ ਆ ਜਿਹੜਾ, ਪਿੱਠ ਪੁੜਾ, ਰੰਗ ਦੂਧੀਆ ਨੀਲਾ ਹੋਇਆ ਪਿਆ ਜੀ। ਤੇ ਆਹ ਵਛੇਰੀ ਨਾਟ ਫੋਰ ਸੇਲ ਆ ਮਿੱਤਰੋ। ਤੇ ਇਹ ਵਛੇਰੀ ਦੋ ਦੰਦ ਆ ਜੀ, ਮੱਥੇ ਬਲੇਜ, ਤਿੰਨ ਪੈਰ ਚਿੱਟੇ ਆ, ਉਨਾਹਠ ਪਲੱਸ ਹਾਈਟ ਆ, ਹਜੇ ਦੋ ਦੰਦ ਹੋਈ ਆ। ਤੇ ਇਹ ਵੀ ਆਪਣੇ ਵਾਲੀ ਜੈਰਾਜ ਤੋਂ ਮਹੀਨੇ ਤੋਂ ਉੱਪਰ ਗੱਭਣ ਹੋ ਗਈ। ਬਲੇਜ ਬਲੂਜ ਬਹੁਤ ਚੰਗਾ। ਤੇ ਇਹ ਦੇਖੋ ਜੈਰਾਜ ਦੀ ਬੱਚੀ ਚੈੱਕ ਕਰੋ, ਪਹਿਲੇ ਪੂਰ ਦੀ ਬੱਚੀ ਹੈ ਦੋਸਤੋ, ਦੋ ਪੈਰ ਚਿੱਟੇ, ਬਾਡਾ ਬੂਡਾ ਬਹੁਤ ਆ, ਸਾਢੇ ਤਿੰਨ ਮਹੀਨਿਆਂ ਦੀ ਹੋ ਗਈ। ਤੇ ਇਹ ਚਾਰ ਦੰਦ ਵਛੇਰੀ ਆ, ਇਹ ਵੀ ਜੈਰਾਜ ਤੋਂ ਮੇਟ ਕਰਵਾਤੀ ਆਪਾਂ। ਤੇ ਪਰਾਂ ਤੋਂ ਆਪਾਂ ਚੱਲੀਏ, ਇਹ ਨੁਕਰੀ ਘੋੜੀ ਹੈ ਜੀ, ਜ਼ਿਆਦਾ ਹਾਈਟ ਵਾਲੀ, ਥੋੜ੍ਹੀ ਲਿੱਸੀ ਜ਼ਰੂਰ ਆ ਪਰ ਹਾਈਟ ਹੂਈਟ ਤੁਸੀਂ ਚੈੱਕ ਕਰ ਸਕਦੇ ਹੋ, ਤਰੇਹਠ ਚੌਂਹਠ ਇੰਚ ਵਾਂਗੂ ਆ, ਬਾਡਾ ਬਹੁਤ ਆ, ਜਿੱਦਣ ਤਿਆਰ ਹੋ ਗਈ ਬਹੁਤ ਵੱਡੀ ਹੋ। ਤੇ ਇਹ ਪ੍ਰਭਾਤ ਦੀ ਪੋਤੀ ਹੈ ਦੋਸਤੋ, ਜਾਫਰ ਦੀ ਬੱਚੀ ਹੈ, ਮੱਥੇ ਬਲੇਜ ਦੀ, ਜਾਇਜ਼ ਰੇਟ ਆ, ਗਾਰੰਟੀ ਨਾਲ। ਤੇ ਇਹ ਵਛੇਰਾ ਚੰਦਨ ਘੋੜੇ ਦਾ ਖੜਾ, ਮੱਥੇ ਫੁੱਲ, ਦੋ ਪੈਰ ਚਿੱਟਿਆਂ ਦਾ। ਤੇ ਇਹ ਪ੍ਰਭਾਤ ਲਾਈਨ ਚੋਂ ਸੂ ਪ੍ਰਭਾਤ ਦਾ ਬੱਚਾ, ਜੋਧੇ ਘੋੜੇ ਦਾ ਬੱਚਾ, ਸੂ ਪ੍ਰਭਾਤ ਦਾ ਪੋਤਾ ਸੌਰੀ। ਤੇ ਇਹ ਅਤੀ ਸੁੰਦਰ ਦੀ ਪੋਤੀ ਆ ਤੇ ਕੇਸਰੀਆ ਘੋੜੇ ਦੀ ਆ। ਆ ਸਾਰਾ ਛੋਟਾ ਮਾਲ ਹੀ ਆ। ਤੇ ਇਹ ਮੱਝੂ ਕੇ ਲਾਈਨ ਦਾ ਐਡਮ ਦਾ ਪੋਤਾ ਖੜਾ ਜੀ, ਨੀਲਾ ਹੋ ਚੱਲਿਆ ਸਾਰਾ ਬੱਚਾ। ਤੇ ਇਹ ਖੜਾ ਹਰਸ਼ਵਰਧਨ ਦਾ ਪੋਤਾ ਚੇਤਕ ਘੋੜੇ ਦਾ ਜੀ। ਤੇ ਇਹ ਪੰਜ ਕਲਿਆਣੀ ਵਛੇਰੀ ਆ। ਤੇ ਨਾਲ ਦੀ ਆਹ ਪੰਜ ਕਲਿਆਣੀ ਆ ਦੇਵਲੀ ਲਾਈਨ ਚੋਂ ਦੱਸੀ ਸੀ ਆਪਾਂ ਨੂੰ ਮਾਲਕਾਂ ਨੇ। ਤੇ ਇਹ ਰੌਲੀ ਵਾਲੇ ਅਰਜਨ ਦੀ ਪੋਤੀ ਆ ਦੋਸਤੋ, ਆਪਣੇ ਪਾਰਸ ਘੋੜੇ ਦੀ ਫੂਲੇ ਵਾਲੇ ਦੀ ਬੱਚੀ ਆ। ਤੇ ਇਹ ਲਾਲ ਚੰਬੀ ਘੋੜੀ ਹੀਟ ਕੱਢ ਰਹੀ ਆ, ਸੱਠ ਇੰਚ ਹਾਈਟ ਆ ਤੇ ਖਾਲੀ ਆ ਮੌਕੇ ਤੇ, ਤੁਰਦੀ ਤੁਰਦੀ ਸੋਹਣਾ, ਇਹ ਵੀ ਜਾਇਜ਼ ਰੇਟ। ਤੇ ਇਹ ਸਾਰਿਆਂ ਤੋਂ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਕਹਿ ਸਕਦੇ ਹਾਂ ਆਪਾਂ। ਦੋ ਪੈਰ ਚਿੱਟੇ, ਮੱਥੇ ਤੇ ਫੁੱਲ ਆ ਇਹਦੇ, ਦੇਖ ਸਕਦੇ ਹੋ ਤੁਸੀਂ, ਫਾਰਮ ਦੀ ਸਾਰਿਆਂ ਤੋਂ ਸਸਤਾ ਜਾਨਵਰ ਦੋਸਤੋ। ਸਾਰੇ ਮੋਟੇ ਮੋਟੇ ਦਿਖਾਤੇ, ਦੋ ਚਾਰ ਜਾਨਵਰ ਲਏ ਵੀ ਖੜੇ ਆ, ਉਹ ਵੀ ਆ ਜਾਣੇ ਆ। ਤੇ ਜਾਨਵਰ ਆਪਣੇ ਅਦਲਾ ਬਦਲੀ ਹੁੰਦੇ ਰਹਿੰਦੇ। ਤੇ ਨੰਬਰ ਕਰ ਲੈ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।